ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਜਿਹੜੀ ਸੈਮੀ ਪਟਿਆਲਾ ਸ਼ਾਹੀ ਸ਼ੇਪ ਦੇ ਵਿੱਚ pagg ਦੀ, ਜੋ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਹੈ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ ਹੈ ਅਤੇ ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਆਪਾਂ ਥੋੜ੍ਹਾ ਜਿਹਾ ਵੱਧ ਖੋਲਾਂਗੇ। ਖੋਲ੍ਹਣ ਤੋਂ ਬਾਅਦ ਉਸ ਨੂੰ ਇੱਕ ਵਾਰ ਫੋਲਡ ਕਰਕੇ ਕੱਪੜੇ ਨੂੰ ਸੈੱਟ ਕਰਾਂਗੇ ਤੇ ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਹੱਥ ਫੇਰਦੇ ਹੋਏ ਸਾਫ਼ ਕਰਕੇ ਲਗਾ ਦੇਣਾ ਹੈ ਜੀ। ਤੇ ਹੁਣ ਜਿਹੜਾ ਆਪਾਂ ਹੱਥ ਫੇਰ ਕੇ ਜਿੱਥੋਂ ਕਿਤੇ ਆਪਣੇ ਵਲ ਹੋਣਗੇ ਉਹਨੂੰ ਸਾਫ਼ ਕਰ ਲਵਾਂਗੇ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ ਬੈਕ ਤੋਂ ਪਿੰਚ ਕਰਨਾ ਹੈ ਅਤੇ ਮੋਟਾ ਪਾਸਾ ਇਸ ਲੜ ਦਾ ਉੱਪਰ ਰੱਖਣਾ ਹੈ। ਉੱਪਰਲੀ ਸਾਈਡ ਇੱਕ ਪੇਚ ਬਣਾਵਾਂਗੇ ਅਤੇ ਇਸ ਨੂੰ ਇਹਨਾਂ ਦੇ ਦੋ ਹੀ ਪੱਲਿਆਂ ਵਿੱਚ ਉੱਪਰਲੇ ਪੱਲੇ ਨੂੰ ਥੋੜ੍ਹਾ ਜਿਹਾ ਖੋਲ੍ਹਣਾ ਹੈ ਅਤੇ ਇੱਕ ਵਾਰ ਫੋਲਡ ਕਰਕੇ ਆਪਾਂ ਚੰਗੀ ਤਰ੍ਹਾਂ ਕੱਪੜੇ ਨੂੰ ਖੋਲ੍ਹ ਲਵਾਂਗੇ, ਲੜ ਨੂੰ ਇਸ ਨੂੰ ਖੋਲ੍ਹ ਲਵਾਂਗੇ, ਸੈੱਟ ਕਰਾਂਗੇ ਅਤੇ ਦੂਜੀ ਵਾਰ ਮੋੜ ਕੇ ਆਪਾਂ ਇਸ ਲੜ ਨੂੰ ਵੀ ਲਗਾ ਦੇਣਾ ਹੈ ਜੀ। ਆਪਾਂ ਜਿਹੜਾ ਹੱਥ ਫੇਰਦੇ ਹੋਏ ਇਸ ਲੜ ਨੂੰ ਵੀ ਲਗਾਵਾਂਗੇ, ਜਿਸ ਦੇ ਨਾਲ ਆਪਣਾ ਜਿਹੜਾ ਲੜ ਹੈ ਉਹ ਟੈਟ ਅਤੇ ਸਾਫ਼ ਹੀ ਲੱਗੇਗਾ, ਜਿਸ ਕਾਰਨ ਸਾਨੂੰ ਜਿਹੜੀ ਵੱਧ ਸਫਾਈ ਕਰਨ ਦੀ ਜ਼ਰੂਰਤ ਹੈ ਉਹ ਨਹੀਂ ਪਵੇਗੀ। ਅਤੇ ਹੁਣ ਆਪਾਂ ਬਾਅਦ ਦੇ ਨਾਲ ਇਸ ਦੀ ਵੀ ਸਫਾਈ ਕਰਾਂਗੇ। ਆਪਾਂ ਜਿਹੜੀ ਸਫਾਈ ਹੈ ਉਹ ਬਾਅਦ ਦੇ ਨਾਲ ਨਾਲ ਦੀ ਨਾਲ ਹੀ ਕਰੀ ਜਾਣੀ ਹੈ। ਜਿਹੜਾ ਆਪਾਂ ਅਗਲਾ ਲੜ ਤੀਜਾ ਲੜ ਲਗਾਉਣਾ ਹੈ ਬੈਕ ਤੋਂ ਪਿੰਚ ਕਰਨਾ ਹੈ, ਮੋਟਾ ਪਾਸਾ ਇਸ ਲੜ ਦਾ ਵੀ ਉੱਪਰ ਰੱਖਣਾ ਹੈ। ਉੱਪਰਲੀ ਸਾਈਡ ਇੱਕ ਪੇਚ ਬਣਾਵਾਂਗੇ, ਜਿਸ ਵਿੱਚੋਂ ਇਹਨਾਂ ਦੋਨਾਂ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਅੱਖ ਤੱਕ ਹੀ ਖੋਲ੍ਹਣਾ ਹੈ। ਅੱਖ ਤੋਂ ਜਿਹੜਾ ਆਪਣਾ ਉੱਪਰਲੀ ਸਾਈਡ ਜਿੱਥੇ ਤੱਕ ਕੱਪੜਾ ਆਵੇ ਆਪਾਂ ਉਸ ਉਸੇ ਤੱਕ ਉੱਥੇ ਤੱਕ ਹੀ ਇਸ ਲੜ ਨੂੰ ਖੋਲਾਂਗੇ। ਇੱਕ ਵਾਰ ਮੋੜਨ ਦੇ ਬਾਅਦ ਆਪਾਂ ਨੋਕ ਦੀ ਉੱਪਰਲੀ ਸਾਈਡ ਤੋਂ ਸੈੱਟ ਕਰਾਂਗੇ, ਕੱਪੜੇ ਨੂੰ ਸੈੱਟ ਕਰਾਂਗੇ ਅਤੇ ਚੰਗੀ ਤਰ੍ਹਾਂ ਇਸ ਲੜ ਨੂੰ ਖੋਲ੍ਹ ਕੇ ਹੱਥ ਫੇਰਦੇ ਹੋਏ ਇਸ ਲੜ ਨੂੰ ਵੀ ਆਪਾਂ ਨੇ ਲਗਾ ਦੇਣਾ ਹੈ ਜੀ। ਤੇ ਹੁਣ ਆਪਾਂ ਬਾਅਦ ਦੇ ਨਾਲ ਇਸ ਲੜ ਦੀ ਵੀ, ਇਸ ਪੇਚ ਦੀ ਵੀ ਸਫਾਈ ਜਿਹੜੀ ਹੈ ਉਹ ਕਰ ਲੈਣੀ ਹੈ ਜੀ। ਤੇ ਹੱਥ ਫੇਰ ਕੇ ਆਪਾਂ ਇਸ ਲੜ ਨੂੰ ਵੀ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ ਬੈਕ ਤੋਂ ਪਿੰਚ ਕਰਾਂਗੇ, ਇਸ ਲੜ ਦਾ ਵੀ ਆਪਾਂ ਮੋਟਾ ਪਾਸਾ ਉੱਪਰ ਰੱਖਾਂਗੇ ਅਤੇ ਉੱਪਰਲੀ ਸਾਈਡ ਇੱਕ ਪੇਚ ਬਣਾਵਾਂਗੇ। ਇਸ ਵਾਰ ਜਿਹੜਾ ਆਪਾਂ ਇਸ ਲੜ ਨੂੰ ਅੱਧੀ ਅੱਖ ਤੱਕ ਖੋਲਾਂਗੇ।
ਅੱਧੀ ਅੱਖ ਤੱਕ ਖੋਲ੍ਹਣ ਤੋਂ ਬਾਅਦ ਆਪਾਂ ਇੱਕ ਵਾਰ ਇਸ ਲੜ ਨੂੰ ਪਹਿਲੀ ਵਾਰ ਫੋਲਡ ਕਰਨਾ ਹੈ ਜੀ। ਉਸ ਤੋਂ ਬਾਅਦ ਹੱਥ ਫੇਰ ਕੇ ਆਪਾਂ ਇਸ ਲੜ ਨੂੰ ਵੀ ਸਾਫ਼ ਕਰ ਲਵਾਂਗੇ, ਨੋਕ ਤੋਂ ਸੈੱਟ ਕਰਾਂਗੇ, ਚੰਗੀ ਤਰ੍ਹਾਂ ਲੜ ਨੂੰ ਖੋਲਾਂਗੇ ਅਤੇ ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਵੀ ਲਗਾ ਦੇਣਾ ਹੈ ਜੀ। ਜੇ ਆਪਾਂ ਗੱਲ ਕਰੀਏ pagg ਦੀ ਲੈਂਥ ਦੀ ਤਾਂ ਜਿਹੜੀ ਸਾਢੇ ਸੱਤ ਮੀਟਰ ਹੈ ਜੀ ਅਤੇ ਕੱਪੜਾ ਫੁੱਲ ਵੈਲ ਦਾ। ਜੇ ਤੁਸੀਂ ਸ਼ੁਰੂ ਤੋਂ ਹੀ ਰੂਬੀਆ ਵੈਲ ਕੱਪੜਾ ਬੰਨ੍ਹਦੇ ਹੋ ਜਾਂ ਕੋਈ ਹੋਰ ਕੱਪੜੇ ਦੀ pagg ਜਿਹੜੀ ਹੈ ਤੁਹਾਡੇ ਸਿਰ 'ਤੇ ਠੀਕ ਬਹਿੰਦੀ ਹੈ, ਠੀਕ ਲੋਟ ਆਉਂਦੀ ਹੈ, ਤਾਂ ਤੁਸੀਂ ਉਸੇ ਕੱਪੜੇ ਦੀ pagg ਇਸੇ ਲੈਂਥ ਦੇ ਵਿੱਚ ਬੰਨ੍ਹ ਸਕਦੇ ਹੋ ਜੀ। ਅਤੇ ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ ਉਸ ਨੂੰ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਵੀ ਆਪਾਂ ਮੋਟਾ ਪਾਸਾ ਉੱਪਰ ਰੱਖ ਕੇ ਪੁਰਾਣੇ ਤਰੀਕੇ ਦੇ ਨਾਲ ਉੱਪਰਲੀ ਸਾਈਡ ਇੱਕ ਪਰੇ ਪੇਚ ਬਣਾਵਾਂਗੇ ਜੀ, ਜਿਵੇਂ ਕਿ ਆਪਾਂ ਪਹਿਲਾਂ ਦੇ ਪੇਚਾਂ ਦੇ ਵਿੱਚ ਲੜਾਂ ਦੇ ਵਿੱਚ ਕੀਤਾ ਹੈ। ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾਉਣਾ ਅਤੇ ਉੱਪਰਲੇ ਪੱਲੇ ਨੂੰ ਇਹਨਾਂ ਦੋਨਾਂ ਲੜ ਇਹ ਲੜ ਦੇ ਦੋਨਾਂ ਪੱਲਿਆਂ 'ਚੋਂ ਉੱਪਰਲੇ ਪੱਲੇ ਨੂੰ ਇਸ ਵਾਰ ਆਪਾਂ ਅੱਧੀ ਅੱਖ ਤੱਕ ਖੋਲਾਂਗੇ ਅਤੇ ਇਸ ਲੜ ਨੂੰ ਵੀ ਆਪਾਂ ਦੋ ਵਾਰ ਫੋਲਡ ਕਰਕੇ ਸੈੱਟ ਕਰਕੇ ਖੋਲ੍ਹ ਕੇ ਇਸ ਲੜ ਨੂੰ ਵੀ ਆਪਾਂ ਲਗਾ ਦੇਣਾ ਹੈ ਜੀ। ਇਹ pagg ਦੇ ਜਿਹੜੇ ਕੁੱਲ ਪੇਚ ਨੇ ਉਹ ਛੇ ਆਉਣਗੇ ਜੀ। ਤੁਸੀਂ ਦੇਖ ਸਕਦੇ ਹੋ ਕਿ ਹੁਣ ਤੱਕ ਆਪਾਂ ਨੇ ਜਿਹੜੇ ਆਪਣੇ ਪੰਜ ਲੜ ਨੇ ਉਹ ਕੰਪਲੀਟ ਕਰ ਦਿੱਤੇ ਨੇ ਜੀ ਅਤੇ ਆਪਣੀ ਪੈਗ pagg ਦੀ ਜਿਹੜੀ ਸ਼ੇਪ ਹੈ ਉਹ ਵੀ ਆਉਣੀ ਸ਼ੁਰੂ ਹੋ ਚੁੱਕੀ ਹੈ ਜੀ। ਹੁਣ ਆਪਾਂ ਜਿਹੜੀ ਬਾਤ ਦੇ ਨਾਲ ਇਸ ਲੜ ਪੇਚ ਦੀ ਵੀ ਸਫਾਈ ਕਰ ਲਵਾਂਗੇ ਅਤੇ ਆਪਣੇ ਬਾਕੀ ਪੇਚਾਂ ਦੇ ਵਿੱਚ ਵੀ ਜੇਕਰ ਵਲ ਪੈਂਦੇ ਹਨ ਤਾਂ ਉਹਨਾਂ ਨੂੰ ਵੀ ਆਪਾਂ ਸਾਫ਼ ਕਰ ਲਵਾਂਗੇ ਅਤੇ ਨੋਕ ਤੋਂ ਵੀ ਆਪਾਂ ਸਾਫ਼ ਕਰ ਲਵਾਂਗੇ। ਹੁਣ ਜਿਹੜਾ ਆਪਾਂ ਪੇਚਾਂ ਵਾਲੀ ਸਾਈਡ ਦਾ ਆਖਰੀ ਲੜ ਛੇਵਾਂ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਨਾ ਹੈ, ਮੋਟਾ ਪਾਸਾ ਉੱਪਰ ਰੱਖਣਾ ਹੈ, ਉੱਪਰਲੀ ਸਾਈਡ ਇੱਕ ਪੇਚ ਬਣਾਉਣਾ ਹੈ ਅਤੇ ਇਸ ਦੇ ਉੱਪਰਲੇ ਪੱਲੇ ਨੂੰ ਆਪਾਂ ਅੱਧੀ ਅੱਖ ਤੋਂ ਵੱਧ ਅਤੇ ਪੂਰੀ ਅੱਖ ਤੋਂ ਘੱਟ ਖੋਲ੍ਹਣਾ ਹੈ ਅਤੇ ਇੱਕ ਵਾਰ ਫੋਲਡ ਕਰਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਉੱਪਰੋਂ ਉੱਪਰਲੀ ਸਾਈਡ ਦੇ ਪੇਚ ਨੂੰ ਵੀ ਸੈੱਟ ਕਰਨਾ ਹੈ, ਨੋਕ ਦੀ ਉੱਪਰਲੀ ਸਾਈਡ ਤੋਂ ਸੈੱਟ ਕਰਨਾ ਹੈ, ਵਾਧੂ ਕੱਪੜੇ ਨੂੰ ਅੰਦਰ ਨੂੰ ਦੱਬ ਲੈਣਾ ਹੈ।
ਅਤੇ ਇਸ ਨੂੰ ਚੰਗੀ ਤਰ੍ਹਾਂ ਟਾਈਟ ਕਰਕੇ ਖਿੱਚ ਕੇ ਲਗਾ ਲੜ ਨੂੰ ਲਗਾ ਦੇਣਾ ਹੈ ਅਤੇ ਬਾਅਦ ਦੇ ਨਾਲ ਸਫਾਈ ਕਰਦੇ ਹੋਏ ਇਸ ਲੜ ਨੂੰ ਵੀ ਆਪਾਂ ਕੰਪਲੀਟ ਕਰ ਦੇਵਾਂਗੇ ਅਤੇ ਇਸ ਲੜ ਨੂੰ ਵੀ ਲਗਾ ਦੇਵਾਂਗੇ ਜੀ। ਇਹ ਕਿਉਂਕਿ ਪੇਚਾਂ ਵਾਲੀ ਸਾਈਡ ਦਾ ਆਖਰੀ ਲੜ ਹੋਣਾ ਚਾਹੀਦਾ ਹੈ ਹੋਣਾ ਹੈ, ਇਸ ਕਰਕੇ ਆਪਾਂ ਇਸ ਲੜ ਦੀ ਜਿਹੜੀ ਸਫਾਈ ਆ ਉਹ ਵੀ ਵੱਧ ਕਰਾਂਗੇ ਅਤੇ ਇਸ pagg ਨੇ ਇਸ ਲੜ ਨੇ ਹੀ ਜਿਹੜੀ ਆਪਣੀ pagg ਦੀ ਸ਼ੇਪ ਹੈ ਉਹਨੂੰ ਪੂਰਾ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਲੜ ਲਗਾਉਣ ਦੇ ਬਾਅਦ 'ਚ ਆਪਣੀ pagg ਦੀ ਜਿਹੜੀ ਸ਼ੇਪ ਆ ਉਹ ਕੰਪਲੀਟ ਹੋ ਚੁੱਕੀ ਹੈ ਜੀ ਅਤੇ ਆਪਣੀ pagg ਦੇਖਣ ਦੇ ਵਿੱਚ ਸੋਹਣੀ ਲੱਗ ਰਹੀ ਹੈ। ਹੁਣ ਆਪਣਾ ਕਲਗੀ ਲੜ ਲਗਾਉਣਾ, ਸਿਰ ਢੱਕਣਾ ਅਤੇ ਬੈਕ ਸਾਈਡ ਦਾ ਲੜ ਲਗਾਉਣਾ ਹੀ ਰਹਿ ਚੁੱਕਿਆ ਹੈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel ਤੇ Facebook page ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਅਤੇ ਤੁਹਾਨੂੰ ਅਜਿਹੀਆਂ ਹੋਰ ਵੀਡੀਓ ਦੇਖਣੀਆਂ ਚਾਹੁੰਦੇ ਹੋ ਤਾਂ ਤੁਹਾਡੀ ਮਨਪਸੰਦ pagg ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਉਸ pagg ਦਾ ਨਾਮ ਜ਼ਰੂਰ ਲਿਖ ਸਕਦੇ ਹੋ, ਜਿਸ ਕਾਰਨ ਅਸੀਂ ਕਮੈਂਟ ਸੈਕਸ਼ਨ ਦੇ ਵਿੱਚ ਉਹ pagg ਦਾ ਨਾਮ ਪੜ੍ਹ ਕੇ ਉਸ ਉੱਪਰ ਵੀਡੀਓ ਬਣਾ ਸਕੀਏ ਅਤੇ ਤੁਹਾਡੇ ਤੱਕ ਪਹੁੰਚਾ ਸਕੀਏ। ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਇਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ, ਉੱਪਰਲੇ ਪੱਲੇ ਨੂੰ ਥੱਲੇਲੀ ਸਾਈਡ ਅਤੇ ਥੱਲੇਲੇ ਪੱਲੇ ਨੂੰ ਉੱਪਰਲੀ ਸਾਈਡ ਨੂੰ ਫੋਲਡ ਕਰ ਲੈਣਾ ਹੈ। ਛੇਵੇਂ ਲੜ ਦੇ ਉੱਪਰ ਰੱਖ ਕੇ ਹੱਥ ਫੇਰ ਕੇ ਇਸ ਲੜ ਨੂੰ ਆਪਾਂ ਸਾਫ਼ ਕਰ ਲੈਣਾ ਹੈ ਜੀ। ਵਾਧੂ ਕੱਪੜੇ ਨੂੰ ਆਪਾਂ ਅੰਦਰਲੀ ਸਾਈਡ ਦੱਬ ਦੇਵਾਂਗੇ, ਜਿਸ ਨਾਲ ਆਪਣਾ ਲੜ ਹੈ ਜਿਹੜਾ ਸਾਫ਼ ਹੋ ਜਾਵੇਗਾ ਜੀ। ਚੰਗੀ ਤਰ੍ਹਾਂ ਖਿੱਚ ਕੇ ਟਾਈਟ ਕਰਕੇ ਸਾਫ਼ ਕਰਕੇ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ pagg ਪੈਨ ਹੈ ਉਹ ਜਿੱਥੇ ਆਪਣੀ ਛੇਵੇਂ ਲੜ ਦੀ ਨੋਕ ਬਣਦੀ ਹੈ ਉੱਥੇ ਲਗਾਵਾਂਗੇ ਤੇ ਜਿਹੜੇ ਆਪਣੇ ਇਸ ਲੜ ਦੀ ਉੱਪਰਲੀ ਸਾਈਡ ਵਾਲ ਪੈਣਗੇ ਉਹਨਾਂ ਨੂੰ ਆਪਾਂ ਬਾਅਦ ਦੇ ਨਾਲ ਸਾਫ਼ ਕਰਾਂਗੇ। pagg ਪੈਨ ਦੇ ਥੱਲੇ ਰੱਖ ਕੇ ਆਪਾਂ ਨੇ ਖੱਬੀ ਸੱਜੀ ਸਾਈਡ ਨੂੰ ਇਸ ਲੜ ਨੂੰ ਘੁਮਾ ਦੇਣਾ, ਇਸ ਦੇ ਵਿੱਚ ਵਲਾਂ ਨੂੰ ਸੈੱਟ ਕਰਕੇ ਜਿਹੜਾ ਆਪਣੇ ਛੇਵੇਂ ਲੜ ਦੇ ਥੱਲੇ ਇਸ ਨੂੰ ਦੱਬ ਦੇਣਾ ਹੈ ਜੀ। ਇਹ ਕਲਗੀ ਲੜ ਲਗਾਉਣ ਦੇ ਨਾਲ ਜਿਹੜੀ ਆਪਣੀ pagg ਦੀ ਫਰੰਟ ਸਾਈਡ ਪੂਰੀ ਕੰਪਲੀਟ ਹੋ ਚੁੱਕੀ ਹੈ ਜੀ। ਸਿਰ ਢੱਕਣਾ ਤੇ ਬੈਕ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਹੁਣ ਆਪਾਂ ਆਪਣੀ ਜਿਹੜੀ ਥੋੜ੍ਹੀ ਜਿਹੀ ਸ਼ੇਪ ਨੂੰ ਸੈੱਟ ਕਰਾਂਗੇ ਅਤੇ ਜੇ ਕਿਤੇ ਆਪਣੇ ਨੋਕ ਤੋਂ ਵਲ ਪੈਂਦੇ ਹਨ ਜਾਂ ਪੇਚਾਂ ਦੀ ਬੈਕ ਸਾਈਡ 'ਤੇ ਵਲ ਪੈਂਦੇ ਹਨ ਤਾਂ ਆਪਾਂ ਉਹਨਾਂ ਨੂੰ ਸਾਫ਼ ਕਰ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਕਿ pagg ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਹੈ। ਜਿਹੜਾ ਆਪਾਂ ਬਾਜ ਆ ਉਹ ਨੋਕ ਦੀ ਸਟਾਰਟਿੰਗ ਤੋਂ ਲੈ ਕੇ ਪੇਚਾਂ ਦੀ ਬੈਕ ਬੈਕ ਤੱਕ ਫੇਰਾਂਗੇ, ਜਿਸ ਨਾਲ ਆਪਣੇ ਪੇਚ ਨੇ ਜਿਹੜੇ ਸਾਫ਼ ਹੋ ਜਾਣਗੇ। ਜਿਹੜਾ ਸਿਰ ਢੱਕਣਾ, ਸਿਰ ਦੇ ਸੈਂਟਰ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਲੜ ਸੀ ਉਸ ਦੇ ਨਾਲ ਢੱਕਾਂਗੇ। ਉਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਾਂਗੇ, ਸਿਰ ਦੇ ਉੱਤੇ ਖਿਲਾਰਾਂਗੇ ਅਤੇ ਬੈਕ ਤੋਂ ਲੜ ਨੂੰ ਖਿੱਚ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਪੇਚਾਂ ਵਾਲੀ ਸਾਈਡ ਤੋਂ ਛੇਵੇਂ ਪੇਚ ਦੇ ਥੱਲੇ ਤੇ ਉੱਪਰਲੇ ਪੇਚਾਂ ਵਾਲੀ ਸਾਈਡ ਤੋਂ ਪਹਿਲੇ ਪੇਚ ਦੇ ਥੱਲੇ ਉਂਗਲੀਆਂ ਦੇ ਨਾਲ ਦੱਬਾਂਗੇ ਅਤੇ ਫਿਰ ਬੈਕ ਤੋਂ ਜਿਹੜਾ ਆਪਾਂ ਲਾੜਾ ਖਿੱਚਾਂਗੇ, ਜਿਸ ਦੇ ਨਾਲ ਆਪਣਾ ਸਿਰ ਆ ਜਿਹੜਾ ਉਹ ਟਾਈਟ ਤਰੀਕੇ ਨਾਲ ਕਵਰ ਹੋ ਜਾਵੇਗਾ। ਅਤੇ ਜੇ ਕਿਤੇ ਆਪਣਾ ਮਾੜਾ ਮੋਟਾ ਕੱਪੜਾ ਬੇਸ ਦਾ ਬਾਹਰ ਆਉਂਦਾ ਹੈ ਤਾਂ ਉਸ ਨੂੰ ਆਪਾਂ ਬਾਅਦ ਦੇ ਨਾਲ ਜਿਹੜਾ ਸਾਫ਼ ਕਰ ਲਵਾਂਗੇ ਅਤੇ ਬੈਕ ਦੇ ਲੜ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਕੇ ਬੈਕ ਸਾਈਡ ਤੇ ਦੱਬ ਦੇਵਾਂਗੇ। ਹੁਣ ਆਪਾਂ ਜਿਹੜੇ ਆਪਣੇ ਪੇਚਾਂ ਨੂੰ ਥ੍ਰੀ ਡੀ ਕਰਾਂਗੇ, ਜਿਸ ਦੇ ਨਾਲ ਆਪਣੇ ਪੇਚ ਆ ਜਿਹੜੇ ਦੇਖਣ ਦੇ ਵਿੱਚ ਹੋਰ ਵੀ ਸੋਹਣੇ ਲੱਗਣਗੇ। ਅੰਗੂਠੇ ਅਤੇ ਪਹਿਲੀ ਉਂਗਲੀ ਦੇ ਨਾਲ ਆਪਾਂ ਪੇਚਾਂ ਨੂੰ ਥ੍ਰੀ ਡੀ ਕਰਾਂਗੇ। ਥ੍ਰੀ ਡੀ ਕਰਨ ਦਾ ਤਰੀਕਾ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।